ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। ਲੁਧਿਆਣਾ Giaspura Ward No. 33 ਦੇ ਵਿਖੇ Bharatiya Janata Party ਦੇ ਆਗੂ ਸਰਦਾਰ। ਹਰਜਿੰਦਰ ਸਿੰਘ ਖਾਂਬ ਨੇ ਲੋਹਾਰਾ ਦੇ ਵੱਖ-ਵੱਖ ਮੁਹੱਲਿਆਂ ਦੇ ਵਿੱਚ ਲਹਿਰਾਇਆ ਤਿਰੰਗਾ। ਆਓ ਜਾਣਦੇ ਹਾਂ ਪੂਰੀ ਖਬਰ ਲੁਧਿਆਣਾ ਤੋਂ ਬਿਊਰੋ ਰਿਪੋਰਟ।
भारत माता की जय। भारत माता की जय। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਜੀ, ਆਜ਼ਾਦੀ ਦਾ ਦਿਹਾੜਾ ਮਨਾਇਆ ਗਿਆ, ਇਹਦੇ ਬਾਰੇ ਕੋਈ ਜਾਣਕਾਰੀ ਦਿੱਤੀ ਜਾਵੇ।
ਹਾਂਜੀ, ਜਿਹੜਾ ਅੱਜ 78 ਸਾਲ ਪੂਰੇ ਹੋ ਗਏ ਨੇ ਦੇਸ਼ ਆਜ਼ਾਦ ਹੋਏ ਨੂੰ, ਤਾਂ ਮੈਂ ਸਾਰੇ ਇਹਦੇ ਸੰਬੰਧ ਵਿੱਚ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਤੇ ਲੁਧਿਆਣੇ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਵਾਂ। ਜਿਨ੍ਹਾਂ ਨੇ ਸਾਡੇ ਦੇਸ਼ ਲਈ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਵੀ ਕੋਟ ਕੋਟ ਪ੍ਰਣਾਮ। ਅਤੇ ਅੱਜ ਸਾਡੀ ਸਮੂਹ ਟੀਮ ਨੇ ਪੂਰੇ ਇਲਾਕੇ ਦੇ ਵਿੱਚ ਵੱਖ ਵੱਖ ਜਗ੍ਹਾ ਦੇ ਵਿੱਚ ਜਾ ਕੇ ਤਿਰੰਗਾ ਫਹਿਰਾਇਆ ਅਤੇ ਅਸੀਂ ਇਲਾਕਾ ਵਾਸੀਆਂ ਨੂੰ ਵਧਾਈਆਂ ਦੇ ਕੇ ਆਏ ਹਾਂ। ਤਾਂ ਇੱਕ ਵਾਰ ਫਿਰ ਤੁਹਾਡੇ ਚੈਨਲ ਰਾਹੀਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਸੁਤੰਤਰਤਾ ਦਿਵਸ ਦੀਆਂ।
ਇਹ ਯੁਵਾ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਦੇਖੋ, ਯੁਵਾ ਪੀੜ੍ਹੀ ਲਈ ਅੱਜ ਇਸ ਸ਼ੁਭ ਦਿਹਾੜੇ ਦੇ ਉੱਪਰ ਮੈਂ ਇੱਕ ਅਰਜ਼ ਕਰ ਰਿਹਾ ਵਾਂ ਕਿ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਪੂਰੇ ਸਮਾਜ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਹੀ ਨਸ਼ੇ ਦੀ ਦੌਰ ਜ਼ਿਆਦਾ ਚੱਲਿਆ ਹੋਇਆ, ਅਤੇ ਮੈਂ ਆਪਣੇ ਵੱਲੋਂ ਉਹਨਾਂ ਨੂੰ ਇੱਕ ਸਿੱਖਿਆ ਦੇ ਰਿਹਾ ਕਿ ਨਸ਼ੇ ਤੋਂ ਪਰਹੇਜ਼ ਕਰੋ। ਆਉਣ ਵਾਲੀ ਆਪਣੀ ਜਿਹੜੀ ਸੰਖਿਆ ਉਹਨੂੰ ਬਚਾਈਏ ਆਪਾਂ। ਜਿਹੜੀ ਆਪਣਾ ਛੋਟੇ ਬੱਚੇ ਨੇ, ਉਹਨਾਂ ਨੂੰ ਸਿੱਖਿਆ ਕੀ ਮਿਲੂਗੀ ਜੇ ਅਸੀਂ ਨਸ਼ਾ ਕਰਨ ਲੱਗ ਜਾਈਏ? ਤਾਂ ਸਾਡੇ ਜਿਹੜੇ ਬੱਚੇ ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਬਰਬਾਦ ਹੋ ਜਾਣਗੀਆਂ। ਉਹਨਾਂ ਨੂੰ ਅਸੀਂ ਇਹੀ ਭਰਾਵਾਂ ਨੂੰ ਅਪੀਲ ਆ ਮੇਰੀ ਹੱਥ ਜੋੜ ਕੇ ਕਿ ਅੱਜ ਤੋਂ ਤੁਸੀਂ ਇੱਕ ਇਸ ਦੇਸ਼ ਆਜ਼ਾਦੀ ਦੇ ਵਿੱਚ ਜਿਹੜਾ ਅੱਜ 78ਵਾਂ ਦਿਵਸ ਮਨਾ ਰਹੇ ਹਾਂ ਆਪਾਂ, ਅਤੇ ਇਸ ਤੋਂ ਇੱਕ ਪ੍ਰੇਰਣਾ ਲੈ ਕੇ ਜਾਓ ਕਿ ਤੁਸੀਂ ਨਸ਼ਾ ਛੱਡ ਦੋਗੇ। ਨਸ਼ਾ ਛੱਡ ਕੇ ਜਦੋਂ ਤੁਸੀਂ ਆਪਣੇ ਘਰਾਂ ਦੇ ਵਿੱਚ ਸੁਖੀ ਸ਼ਾਂਤੀ ਰਹੋਗੇ, ਤੁਹਾਡੇ ਬੱਚੇ ਵੀ ਸਿੱਖਿਆ ਇਸ ਤੋਂ ਵਧੀਆ ਰਹਿਣਗੇ।